ਤੁਹਾਡਾ ਨਾਮ?
ਮੈਂ ਨਰੇਸ਼ ਕੁਮਾਰ ਸ਼ਰਮਾ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਾਰਨ?
ਅੱਜ ਅਸੀਂ ਨਿੱਜੀਕਰਨ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ। ਨਿੱਜੀਕਰਨ ਜਿਹੜਾ ਕਿ ਇੱਕ ਬਹੁਤ ਵੱਡੀ ਬਿਮਾਰੀ ਹੈ, ਜਿਹੜੀ ਆਪਾਂ ਆਪਣੇ ਢਾਂਚੇ ਨੂੰ ਖੋਖਲਾ ਕਰ ਰਹੀ ਹੈ। ਤੇ ਦੂਜੀ ਗੱਲ ਇਹ ਕਿ ਜਿਹੜੀ ਮੈਂ ਮੇਨ ਗੱਲ ਕਹਿਣਾ ਚਾਹੁੰਦਾ ਕਿ SBI ਦਾਇਰਾ ਹੈ, ਜਿਵੇਂ SBI ਦਾਇਰਾ ਅਡਾਨੀ ਨਾਲ ਹੱਥ ਮਿਲਾ ਰਿਹਾ ਹੈ। ਅਡਾਨੀ ਨੂੰ ਅੱਗੇ ਲੋਨ ਦੇ ਕੇ ਕਿਸਾਨਾਂ ਨੂੰ ਲੋਨ ਦਿੱਤੇ ਜਾਣਗੇ। ਕਿਸਾਨਾਂ ਤੋਂ ਪਹਿਲਾਂ ਅਡਾਨੀ ਫਾਇਦਾ ਲਏਗਾ, ਉਸ ਤੋਂ ਬਾਅਦ ਬੈਂਕਾਂ ਨੂੰ ਥੋੜ੍ਹਾ ਬਹੁਤ ਉਹਦਾ ਇੰਟਰਸਟ ਦਿੱਤਾ ਜਾਏਗਾ। ਲੇਕਿਨ ਉਹ ਜਿਹੜਾ ਪੈਸਾ ਹੈ, ਉਹ ਜਨਤਾ ਦਾ ਪੈਸਾ ਹੈ। ਇਸ 'ਚ ਆਪਣਾ ਗੌਰਮੈਂਟ ਨੂੰ ਅਡਾਨੀ ਅੱਗੇ ਜਾਣ ਦੀ ਕੀ ਜ਼ਰੂਰਤ ਪੈ ਗਈ ਹੈ? ਕਿ ਗੌਰਮੈਂਟ ਇੰਨੀ ਉਹ ਗਿਰ ਗਈ ਕਿ ਸਰਮਾਏਦਾਰਾਂ ਦੇ ਅੱਗੇ ਝੁਕਣਾ ਸ਼ੁਰੂ ਕਰ ਗਈ? ਇਹ ਚੀਜ਼ਾਂ ਸਾਫ਼ ਦਰਸਾਉਂਦੀਆਂ ਕਿ ਗੌਰਮੈਂਟ ਸਰਮਾਏਦਾਰਾਂ ਦੇ ਹੱਥਾਂ 'ਚ ਵਿਕੀ ਹੋਈ ਹੈ, ਤਾਂ ਜਿਹੜੀ ਕਿ ਸਾਨੂੰ ਨਿੱਜੀਕਰਨ ਵੱਲ ਧੱਕ ਰਹੀ ਹੈ। ਕਿਸੇ ਵੀ ਚੀਜ਼ ਨੂੰ ਆਪਾਂ ਜੇ ਦੇਖੀਏ, ਪਿੱਛੇ ਜੇ BSNL ਦਾ ਉਹਨਾਂ ਨੇ ਇੱਥੇ ਤੱਕ ਕਿ 4G launch ਹੋਣ ਹੀ ਨਹੀਂ ਦਿੱਤਾ ਹੈ। 4G, 5G ਜਿੰਨੇ ਵੀ ਸੇ ਪ੍ਰਾਈਵੇਟ ਸਰਮਾਏਦਾਰਾਂ ਨੂੰ ਦਿੱਤੇ ਗਏ, ਜੀਓ ਨੂੰ ਦਿੱਤੇ ਗਏ, ਏਅਰਟੈਲ ਨੂੰ ਦਿੱਤੇ ਗਏ, ਜਿਹੜੇ ਕਿ ਟੋਟਲੀ ਪ੍ਰਾਈਵੇਟ ਨੇ। ਤੇ ਅੱਜ ਇਹੀ ਕਿਹਾ ਜਾ ਰਿਹਾ ਹੈ ਕਿ BSNL 'ਚ ਕੋਈ ਸੇਵਾ ਨਹੀਂ ਮਿਲਦੀ, ਇਸ ਲਈ ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਤਾਂ ਇਸੇ ਤਰ੍ਹਾਂ ਉਹ ਬੈਂਕਾਂ ਨੂੰ ਖਤਮ ਕਰਨਾ ਚਾਹੁੰਦੇ ਨੇ ਪ੍ਰਾਈਵੇਟ ਹੱਥਾਂ 'ਚ ਦੇ ਕੇ, ਕਿ ਬੈਂਕਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਅਪਡੇਟ ਨਾ ਦੇ ਕੇ ਤੇ ਪ੍ਰਾਈਵੇਟ 'ਚ ਜਾ ਕੇ ਉਹ ਕਹਿ ਦਿੰਦੇ ਆ ਬੈਂਕ ਵਾਲੇ ਤਾਂ ਕੰਮ, ਸਰਕਾਰੀ ਬੈਂਕਾਂ 'ਚ ਕੰਮ ਨਹੀਂ ਹੋ ਰਿਹਾ ਤੇ ਪ੍ਰਾਈਵੇਟ 'ਚ ਜਾਓ, 2 ਮਿੰਟ 'ਚ ਕੰਮ ਹੋ ਜਾਏਗਾ। ਇਸ ਲਈ ਉਹ ਚੀਜ਼ਾਂ ਨੂੰ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਇੱਕ ਤਾਂ ਸਾਡਾ ਇਨਫਰਾਸਟ੍ਰਕਚਰ ਵਧਾਇਆ ਜਾਵੇ, ਦੂਜਾ ਸਾਡਾ ਇਹ ਕੀਤਾ ਜਾਵੇ ਕਿ ਰਿਕਰੂਟਮੈਂਟ ਵਗੈਰਾ ਸਾਡੀ ਭਰਤੀ ਕੀਤੀਆਂ ਜਾਣ ਤਾਂ ਕਿ ਅਸੀਂ ਪਬਲਿਕ ਦੇ ਧਨ ਨੂੰ ਸੁਰੱਖਿਅਤ ਕਰ ਸਕੀਏ। ਪਬਲਿਕ ਦਾ ਪੈਸਾ ਪਬਲਿਕ ਕੋਲ ਰਵੇ, ਇਹੀ ਸਾਡੀ ਮੰਗ ਹੈ। ਨਿੱਜੀਕਰਨ ਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ।
ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਰ ਮਨਦੀਪ ਕੁਮਾਰ ਹੈ। ਪੰਜਾਬ ਐਂਡ ਸਿੰਧ ਬੈਂਕ ਦਾ ਪੰਜਾਬ ਦਾ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ। ਅੱਜ ਇੱਥੇ UFBU ਦੇ ਬੈਨਰ ਹੇਠ ਅਸੀਂ ਸਾਰੇ ਇਕੱਠੇ ਹੋਏ ਹਾਂ। ਨਿੱਜੀਕਰਨ ਦੀ ਹੜਤਾਲ ਹੈ ਜੋ 16-17 ਨੂੰ ਚੱਲ ਰਹੀ ਹੈ। ਇਹ ਮੋਦੀ ਸਰਕਾਰ ਜਿਹੜੇ ਕਾਨੂੰਨ ਲੈ ਕੇ ਆ ਰਹੀ ਹੈ ਕਿ ਅਸੀਂ ਬੈਂਕਾਂ ਨੂੰ ਪ੍ਰਾਈਵੇਟ ਕਰਨਾ ਹੈ, ਉਹਨਾਂ ਦੇ ਏਜੰਡੇ ਦੇ ਵਿੱਚ ਹੈ ਪਾਰਲੀਮੈਂਟ ਸੈਸ਼ਨ ਦੇ ਵਿੱਚ, ਅਸੀਂ ਉਸ ਦੇ ਖਿਲਾਫ ਇਹ ਇਕੱਠੇ ਹੋਏ ਹਾਂ, ਕਿਉਂਕਿ ਇਸ ਕਾਨੂੰਨ ਨਾਲ ਆਮ ਜਨਤਾ ਬਹੁਤ ਪ੍ਰਭਾਵਿਤ ਹੋਣੀ ਹੈ। ਚਲੋ ਮੁਲਾਜ਼ਮ ਤਾਂ ਪ੍ਰਭਾਵਿਤ ਹੋਣਗੇ ਹੀ ਹੋਣਗੇ, ਬਟ ਜਿਹੜੇ ਆਮ ਜਨਤਾ ਦਾ ਪੈਸਾ ਪ੍ਰਾਈਵੇਟ ਹੱਥਾਂ ਦੇ ਵਿੱਚ ਚਲਾ ਜਾਏਗਾ ਤੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਵੀ ਪ੍ਰਾਈਵੇਟ ਹੱਥਾਂ 'ਚ ਚਲੇ ਜਾਣਗੀਆਂ ਜੇ ਬੈਂਕਾਂ ਪ੍ਰਾਈਵੇਟ ਹੋ ਗਈਆਂ। ਕਿਸਾਨਾਂ ਖੁਸ਼ੀ ਮਨਾ ਰਹੇ ਨੇ, ਚੰਗੀ ਗੱਲ ਹੈ, ਬਟ ਉਹਨਾਂ ਨੂੰ ਇਹ ਧੋਖਾ ਕੀਤਾ ਜਾ ਰਿਹਾ ਹੈ ਕਿ ਹਾਂ ਅਸੀਂ ਕਾਲੇ ਕਾਨੂੰਨ ਵਾਪਸ ਲੈ ਲਏ। ਕਾਲੇ ਕਾਨੂੰਨਾਂ ਦੇ ਵਿੱਚ ਇਹੀ ਸੀ ਕਿ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਹੜੱਪਣਾ ਚਾਹੁੰਦੇ ਨੇ, ਉਹ ਹੁਣ ਬੈਂਕਾਂ ਨੂੰ ਪ੍ਰਾਈਵੇਟ ਕਰਕੇ ਹੜੱਪਣਗੇ, ਕਿਉਂਕਿ ਹਰ ਇੱਕ ਕਿਸਾਨ ਦੀ ਜ਼ਮੀਨ ਬੈਂਕਾਂ ਦੇ ਵਿੱਚ ਪਈ ਹੈ। ਸਾਡੀ ਇਹ ਹੁਣ ਹੜਤਾਲ ਜੇ 2 ਦਿਨ ਦੀ ਹੈ, ਬਟ ਜੇ ਸਰਕਾਰ ਨਾ ਮੰਨੀ, ਨਾ ਇਸ ਇਸ਼ੂ ਤੋਂ ਪਿੱਛੇ ਹਟੀ, ਤਾਂ ਅਸੀਂ ਇਹਨੂੰ ਇੰਡੈਫੀਨੇਟ ਤੱਕ ਲੈ ਕੇ ਜਾਵਾਂਗੇ।
ਤੁਹਾਡਾ ਨਾਮ ਜੀ?
ਗਗਨਪ੍ਰੀਤ ਕੌਰ।
ਗਗਨ ਜੀ, ਪ੍ਰੋਟੈਸਟ ਕਰ ਰਹੇ ਹੋ, ਰੀਜ਼ਨ ਕੀ ਹੈ?
ਸਰ, ਪ੍ਰੋਟੈਸਟ ਤਾਂ ਕੀਤਾ ਜਾ ਰਿਹਾ ਹੈ ਕਿਉਂਕਿ ਗਵਰਨਮੈਂਟ ਦੀ ਪਾਲਿਸੀਜ਼ ਸਾਡੇ ਬਿਲਕੁਲ ਅਗੇਂਸਟ ਨੇ, ਕਿਉਂਕਿ ਅਸੀਂ ਪ੍ਰਾਈਵੇਟਾਈਜੇਸ਼ਨ ਦੇ ਬਿਲਕੁਲ ਅਗੇਂਸਟ ਆ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਇੰਨੀ ਮਿਹਨਤ ਕਰਕੇ ਲੱਗੇ ਆ, ਆਪਣੀ ਫੈਮਿਲੀਜ਼ ਵੀ ਦੇਖਣੀਆਂ ਨੇ ਤੇ ਉਹਨਾਂ ਦੇ ਲਈ ਹੀ ਸਾਨੂੰ ਅੱਗੇ ਆਉਣਾ ਪੈ ਰਿਹਾ ਹੈ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਇੱਕ ਸਰਕਾਰੀ ਅਦਾਰੇ ਤੋਂ ਛੱਡ ਕੇ ਅਸੀਂ ਇੱਕ ਪ੍ਰਾਈਵੇਟ ਵੱਲ ਵਧੀਏ। ਅਸੀਂ ਕਿਉਂ ਵਧੀਏ?
ਕਿੰਨੇ ਦਿਨਾਂ ਦੀ ਤੁਹਾਡੀ ਸਟ੍ਰਾਈਕ ਆ ਹੁਣ?
ਫਿਲਹਾਲ ਅਸੀਂ 2 ਦਿਨ ਸਟ੍ਰਾਈਕ ਕਰ ਰਹੇ ਹਾਂ ਤੇ ਹੋ ਸਕਦਾ ਹੈ ਕਿ ਨਹੀਂ ਫਿਰ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ ਹੈਗੀ ਤਾਂ ਅਸੀਂ ਅੱਗੇ ਵੀ ਹੋਰ ਵੀ ਦਿਨਾਂ ਲਈ ਕਰ ਸਕਦੇ, ਵੱਧ ਸਕਦੇ ਹਾਂ।